ਪਟਿਆਲਾ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਦੱਸ ਦਈਏ ਕਿ ਪਟਿਆਲਾ ਪੁਲਿਸ ਦੇ ਵੱਲੋਂ ਤੇਈ ਅਪ੍ਰੈਲ ਨੂੰ ਹੋਏ ਡਬਲ ਮਰਡਰ ਕੇਸ ਦੀ ਗੁੱਥੀ ਨੂੰ ਸੁਲਝਾ ਦਿੱਤਾ ਗਿਆ ਅਤੇ ਉਸ ਕੇਸ ਦੇ ਵਿੱਚ ਪੰਜ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਵਿੱਚ ਇੱਕ ਗੱਡੀ ਵੀ ਬਰਾਮਦ ਕੀਤੀ ਹੈ। ਇਸ ਪੂਰੇ ਮਾਮਲੇ ਤੇ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਨੇ ਦੱਸਿਆ ਕਿ ਤੇਈ ਅਪ੍ਰੈਲ ਨੂੰ ਹੋਏ ਡਬਲ ਮਰਡਰ ਕੇਸ ਦੀ ਗੁੱਥੀ ਨੂੰ ਪਟਿਆਲਾ ਪੁਲਿਸ ਦੇ ਵੱਲੋਂ ਸੁਲਝਾ ਦਿੱਤਾ ਗਿਆ ਅਤੇ ਇਸ ਕੇਸ ਦੇ ਵਿੱਚ ਪੰਜ ਮੁਜਰਮ ਗ੍ਰਿਫਤਾਰ ਕੀਤੇ ਗਏ ਨੇ ਅਤੇ ਮਰਡਰ ਕਰਨ ਵੇਲੇ ਜਿਹੜੀ ਕਾਰ ਇਸਤੇਮਾਲ ਕੀਤੀ ਗਈ ਸੀ, ਉਹ ਵੀ ਪੁਲਿਸ ਨੇ ਬਰਾਮਦ ਕਰ ਲਈ ਹੈ ਅਤੇ ਜੋ ਤੇਜ਼ ਧਾਰ ਹਥਿਆਰਾਂ ਨਾਲ ਕਤਲ ਕੀਤਾ ਗਿਆ ਸੀ, ਉਹ ਵੀ ਪੁਲਿਸ ਨੇ ਬਰਾਮਦ ਕਰ ਲਿਆ ਹੈ ਅਤੇ ਇਸ ਕਤਲ ਦੇ ਪਿੱਛੇ ਪੁਰਾਣੀ ਰੰਜਿਸ਼ ਦਾ ਮਾਮਲਾ ਹੈ।
ਤੇਈ ਚੌਵੀ ਦੀ ਦਰਮਿਆਨੀ ਰਾਤ ਦੀ।
ਸਰ, ਦਰਮਿਆਨੀ ਰਾਤ ਦੇ ਵਿੱਚ ਅ, ਅਕਸਰ ਜਿਹੜੇ ਹੈਗੇ ਖੋਖੇ ਵੀ ਖੁੱਲੇ ਦਿਖਦੇ ਨੇ ਉੱਥੇ ਪਰੌਂਠਾ ਮਾਰਕੀਟ ਦੇ ਸਾਈਡ, ਉੱਥੇ ਹੀ ਅਕਸਰ ਜਿਹੜੀਆਂ ਹੈਗੀਆਂ ਝੜਪਾਂ ਦੇਖਣ ਨੂੰ ਮਿਲਦੀਆਂ ਨੇ। ਸਰ ਸਰ ਪੁਲਿਸ ਵੱਲੋਂ ਕੀ ਕਾਰਵਾਈ ਤੇ ਕੀਤੀ ਜਾਊਗੀ?
ਦੇਖੋ, ਉੱਥੇ ਰਾਊਂਡ ਦਾ ਕਲੌਕ ਪੈਟਰੋਲਿੰਗ ਵੀ ਇਨਸ਼ੋਰ ਕਰਦੇ ਆ ਜੀ।
ਜੀ।
ਜਿਹੜੇ ਖੋਖੇ ਖੂਕੇ ਖੁੱਲੇ ਆ, ਇਹ ਵੀ ਅਸੀਂ ਬੰਦ ਕਰਾਵਾਂਗੇ।
ਜੀ।
ਪਰ ਇਹ ਆ ਕਿ ਬੇਸਿਕ ਕੰਮ ਜਿਹੜਾ ਆ, ਉਹ ਇਹ ਆ ਕਿ ਜਦੋਂ ਵੀ ਕੋਈ ਵਾਰਦਾਤ ਹੋ ਜੇ ਤੇ ਸਰਗਰਮੀ ਨਾਲ ਉਹਦੇ ਮਗਰ ਪੈ ਕੇ ਉਹਨੂੰ ਟਰੇਸ ਕੀਤਾ ਜਾਵੇ।
ਸਰ, ਇਹਨਾਂ ਦੀ ਕੋਈ ਵੀਡੀਓ ਵੀ ਵਾਇਰਲ ਕਰੀ ਸੀ ਜਿਹਨੇ ਜਿਸ ਦਿਨ ਮਰਡਰ ਕੀਤਾ ਸੀ, ਉਸ ਦਿਨ ਕਾਫੀ ਵੀਡੀਓ ਵੀ ਵਾਇਰਲ ਕੀਤੀ
ਵੀਡੀਓ ਵੀ ਵਾਇਰਲ ਕਰੀ ਸੀ ਸਰ
ਦੇਖੋ,
ਸੀ ਬੜਾ ਖੁੱਲ੍ਹਾ।
ਇੰਸਟਾਗ੍ਰਾਮ।
ਕਿਸੇ ਵੀ ਸੰਗੀਨ ਜੁਰਮ ਦੀ ਤਫਤੀਸ਼ ਜਿਹੜੀ ਆ, ਉਹ ਅੱਜ ਕੱਲ੍ਹ ਪੁਲਿਸ ਕੋਲੇ ਬਹੁਤ ਜ਼ਿਆਦਾ ਸਾਇੰਟੀਫਿਕ ਟੂਲ ਅਵੇਲੇਬਲ ਹੈਗੇ ਆ। ਜਿਹੜੇ ਮਰਡਰ ਵਾਲੇ ਇਹ ਦੋਸ਼ੀ ਸੀਗੇ, ਇਹ ਮਰਡਰ ਕਰਕੇ ਆਊਟ ਆਫ the state ਜਿਹੜੇ ਆ, ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਸੀ। ਜਦੋਂ ਇਹ ਇੱਕ ਵਾਰੀ ਭੱਜ ਗਏ ਸੀ ਤੇ ਇਹਨਾਂ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੋਂ ਇੱਕ ਵੀਡੀਓ ਵੀ ਵਾਇਰਲ ਕੀਤੀ ਸੀ। ਜਿਵੇਂ ਹੀ ਅਸੀਂ ਉਹ ਵੀਡੀਓ ਵੇਖੀ, ਅਸੀਂ ਨਾਲ ਦੇ ਨਾਲ ਸਾਇੰਟੀਫਿਕ ਇਨਵੈਸਟੀਗੇਸ਼ਨ ਕਰਦੇ ਹੋਏ ਉਹਦਾ ਆਈਪੀਡੀਆਰ ਐਡਰੈਸ ਵਗੈਰਾ ਕਢਾਇਆ ਤੇ ਉਸ ਸਾਇੰਟੀਫਿਕ ਇਨਵੈਸਟੀਗੇਸ਼ਨ ਦੀ ਇਹਨਾਂ ਦੋਸ਼ੀਆਂ ਨੂੰ ਅਰੈਸਟ ਕਰਨ 'ਚ ਸਾਨੂੰ ਬਹੁਤ ਵੱਡੀ ਮਦਦ ਮਿਲੀ।
ਸਰ, ਵੈਪਨ ਵੀ ਰਿਕਵਰ ਹੋਏ
ਹਾਂਜੀ, ਸਾਰਾ ਕੁਝ ਰਿਕਵਰ ਹੋ ਗਿਆ ਜੀ।
Tej Channel ਦੇ ਲਈ ਪਟਿਆਲਾ ਤੋਂ ਜਗਜੀਤ ਸਿੰਘ ਸੱਗੂ ਦੀ ਰਿਪੋਰਟ।